ਯਕੀਨ ਆਂਟਾਟਿਕਨ ਮੈਥਡ ਆਪਣਾ ਅੰਤਰਰਾਸ਼ਟਰੀ ਪੈਰਾਕਰਡਿਆ ਦਿੱਤ ਤਰਨ ਸ਼ਰਮਾ ਵੀਡੀਓ ਜਾਂ ਨਿਯੋਜਨਾ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰਨ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ ਮੈਨੂੰ ਆਊਟਸੋਰਸਾਈ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਹੈ ਤੇ ਮੈਨੂੰ ਆਸ਼ਵਾਸ਼ਣ ਦਿੱਤਾ ਗਿਆ ਹੈ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ ਸੋ ਮੈਂ ਦਿਦੋ ਤੁਹਾਨੂੰ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਐਮ ਐਲ ਏ ਖੰਨਾ ਏ ਡੀ ਸੀ ਸਰ ਤੇ ਡੀ ਸੀ ਮੈਮ ਦਾ ਤੇ ਨਗਰ ਕੌਂਸਲ ਦੇ ਯੂ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਚਾਹੇ ਇੱਕ 31 ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ ਸੋ ਮੈਂ ਦਿਦੋ ਤੁਹਾਨੂੰ ਧੰਨਵਾਦ ਕਰਦਾ ਉਹ ਸਾਰੇ ਹੀ ਪੈਨਪਰਾ ਵੰਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ ਮੈਨੂੰ ਦੀਦੋ ਪਿਆਰ ਕਰ ਰਹੇ ਨੇ ਤੇ ਦੀਦੋ ਇੱਕ ਵਾਰ ਫੇਰ ਧੰਨਵਾਦ ਕਰਦਾ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲਿਆ ਵੀਰੋ ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ ਕਲਰਕ ਮਿਲਿਆ ਹੈ। ਸੋ ਚੰਗਾ ਵੀਡੀਓ ਜੈ ਕੀ ਰਹਾ ਸਾਥੀ ਕਾਲ।